ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਭਾਵੇਂ ਜ਼ਮੀਨ ਦੇ ਵਿੱਚੋਂ, ਸਮੁੰਦਰਾਂ ਦੇ ਵਿੱਚੋਂ ਜਲਣਸ਼ੀਲ ਪਦਾਰਥ, ਭਾਵ ਜੋ ਵੀ ਤੇਲ ਅਸੀਂ ਕੱਢਦੇ ਹਾਂ, ਜਿਨ੍ਹਾਂ ਦੇਸ਼ਾਂ ਦੇ ਕੋਲ ਇਹ ਭੰਡਾਰੇ ਸਨ, ਖਜ਼ਾਨੇ ਸਨ, ਜਿਸ ਖਜ਼ਾਨੇ ਦੀ ਬਦੌਲਤ ਉਹ ਦੁਨੀਆ ਦੇ ਬਾਦਸ਼ਾਹ ਕਹਾਉਂਦੇ ਆ, ਉਹ ਖਜ਼ਾਨਾ ਵੀ ਭਾਈ ਘਟ ਰਹੇ ਆ। ਸੋ ਸਭ ਤੋਂ ਵੱਧ ਅਨਮੋਲ ਹੈ ਜੋ ਧਰਤੀ ਦੇ ਉੱਪਰ, ਜਿੱਥੇ ਧਰਤੀ ਸਾਡੀ ਉਨੱਤੀ ਪਰਸੈਂਟ ਤੇ ਇਕਹੱਤਰ ਪਰਸੈਂਟ ਪਾਣੀ ਹੈ, ਉਹ ਵੀ ਘਟ ਰਹੇ ਆ। ਦਿਨੋਂ ਦਿਨ ਚਿੰਤਾ ਲੱਗੀ ਹੈ ਸੰਸਾਰ ਦੇ ਵਿਗਿਆਨੀਆਂ ਨੂੰ ਕਿ ਇਹਦਾ ਲੈਵਲ ਭਾਈ ਦਿਨੋਂ ਦਿਨ ਥੱਲੇ ਜਾ ਰਿਹਾ। ਵਿਗਿਆਨੀ ਕੀ, ਆਮ ਸ਼ਖਸ ਰਹਿਣ ਵਾਲਾ ਵੀ ਇਸ ਧਰਤੀ ਦੇ ਉੱਤੇ, ਜਿਹਦੀ ਉਮਰ ਪੰਜਾਹ, ਸੱਠ, ਸੱਤਰ, ਅੱਸੀ ਸਾਲ ਹੋ ਗਈ, ਧਰਤੀ ਉੱਪਰ ਜੀਵਤ ਹੈ, ਆਪਣੇ ਸਮੇਂ ਦੀ ਗੱਲ ਦੱਸੇਗਾ ਜਦ ਉਸਦਾ ਬਚਪਨ ਸੀ ਕਿ ਪਾਣੀ ਦਾ ਮਿਆਰ ਕਿੰਨਾ ਉੱਚਾ ਸੀ, ਧਰਤੀ 'ਚ ਹਮੇਸ਼ਾ ਸਿੱਲ ਰਹਿਣੀ, ਗਰਮੀ ਮਹਿਸੂਸ ਨਹੀਂ ਹੁੰਦੀ ਸੀ, ਫਸਲਾਂ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ ਸੀ, ਭਾਵ ਪਾਣੀ ਉੱਪਰਲੇ ਤਲ ਤੇ ਸੀ ਭਾਈ। ਉਹ ਹੁਣ ਦਿਨੋਂ ਦਿਨ ਹਰ ਪਲ ਉਹਦਾ ਲੈਵਲ ਨੀਵਾਂ ਜਾ ਰਿਹਾ। ਇੰਨਾ ਪਾਣੀ ਹੋਵੇ ਫੇਰ ਵੀ ਉਸਦਾ ਲੈਵਲ ਨੀਚੇ ਵੱਲ ਜਾ ਰਿਹਾ, ਘਟ ਰਿਹਾ। ਭਾਵ ਕਹਿਣ ਦਾ ਦੁਨੀਆ ਦੀ ਹਰ ਵਸਤ ਘਟਦੀ ਹੈ। ਜੋ ਧਨ ਦੌਲਤ ਵਾਲੇ ਆ, ਉਹ ਭਾਵੇਂ ਅੱਜ ਜਿੰਨੇ ਮਰਜ਼ੀ ਅਮੀਰ ਹੋਣ, ਪਰ ਉਹਨਾਂ ਦਾ ਵੀ ਜੋ ਧਨ ਦੌਲਤ ਵਾਲਾ ਖਜ਼ਾਨਾ ਹੈ ਉਹ ਵੀ ਭਾਈ ਘਟ ਰਿਹਾ ਵਾ, ਘਟੇਗਾ। ਵੱਡੇ ਵੱਡੇ ਲੋਕ ਸਨ ਜੋ ਵੱਡੀਆਂ ਵੱਡੀਆਂ ਕੰਪਨੀਆਂ ਬਿਜ਼ਨਸ ਦੇ ਮਾਲਕ ਸਨ, ਅੱਜ ਕੰਗਾਲ ਹੋਏ ਬੈਠੇ ਆ, ਘਰੇ ਬੈਠੇ ਆ, ਫੁੱਟੀ ਕੌੜੀ ਨਹੀਂ ਹੈ। ਐਸੇ ਲੋਕ ਜਿਨ੍ਹਾਂ ਨੇ ਕਦੇ ਬਹੁਤ ਆਨੰਦ ਮਾਣਿਆ ਸੀ, ਗੱਡੀਆਂ, ਮੋਟਰਾਂ, ਧਨ ਦੌਲਤ, ਅੱਜ ਸੜਕ ਤੇ ਤੁਰੇ ਫਿਰਦੇ ਆ। ਕਹਿਣ ਦਾ ਭਾਵ ਜਿੱਥੇ ਇਹ ਖਜ਼ਾਨਾ ਖਤਮ ਹੁੰਦਾ ਹੈ, ਉੱਥੇ ਸਰੀਰ ਵਾਲਾ ਖਜ਼ਾਨਾ ਵੀ ਹੈ ਜੋ ਇਹ ਸਰੀਰ ਵਾਲਾ ਖਜ਼ਾਨਾ, ਇਹ ਸਰੀਰ ਜੋ ਦੇਹੀ ਹੈ, ਇਹਦੀ ਵੀ ਭਾਈ ਰੌਣਕ ਦਿਨੋਂ ਦਿਨ ਘਟ ਰਹੀ ਹੈ। ਭਾਵ ਇਹਦੇ ਉੱਤੇ ਜੋ ਜੋਬਨ ਹੈ, ਰੰਗ ਰੂਪ ਹੈ, ਇਹ ਵੀ ਘਟ ਰਿਹਾ ਹੈ। ਸਮੇਂ ਦੇ ਨਾਲ ਇਹ ਵੀ ਬਜ਼ੁਰਗ ਅਵਸਥਾ ਵਿੱਚ ਆ ਜਾਂਦਾ। ਕਦੇ ਬਚਪਨ ਸੀ, ਫਿਰ ਜਵਾਨੀ ਵੱਲ ਆਇਆ, ਉਮਰਾਂ ਬੀਤਦੀਆਂ ਗਈਆਂ, ਬੁਢਾਪੇ ਵੱਲ ਆ ਗਿਆ। ਭਾਵ ਇਹ ਵੀ ਭਾਈ ਇਹਦੀ ਜੋ ਸਰੀਰ ਦੀ ਅਵਸਥਾ ਸੀ, ਪਾਵਰ ਸੀ, ਤਾਕਤ ਸੀ, ਉਹ ਵੀ ਘਟੀ। ਕਿਉਂਕਿ ਜੋ ਕੁਝ ਆਪ ਜੀ ਨੇ ਸਰਵਣ ਕੀਤਾ ਹੈ, ਇਹ ਸਭ ਕੁਝ ਝੂਠ ਹੈ। ਇਹਨੇ ਘਟਣਾ ਹੀ ਘਟਣਾ ਵਾ। ਜੇ ਕੋਈ ਨਹੀਂ ਘਟਦਾ ਤੇ ਕੇਵਲ ਤੋਂ ਕੇਵਲ ਵਾਹਿਗੁਰੂ ਔਰ ਵਾਹਿਗੁਰੂ ਦਾ ਨਾਮ ਨਹੀਂ ਘਟਦਾ। ਜਿਨ੍ਹਾਂ ਨੇ ਜਪਿਆ, ਕਿ ਜਿਨ੍ਹਾਂ ਨੇ ਉਸ ਵਾਹਿਗੁਰੂ ਨੂੰ ਜਪਿਆ ਹੋਇਆ, ਜਿਨ੍ਹਾਂ ਨੇ ਧਿਆਨ ਕੀਤਾ, ਬੰਦਗੀ ਕੀਤੀ ਹੈ, ਜੋ ਜਿੰਨੀ ਕੁ ਕਮਾਈ ਕਰਦਾ ਹੈ ਸੱਚ ਵਾਲੀ, ਇਹ ਕਦੇ ਖਤਮ ਨਹੀਂ ਹੋਣੀ ਭਾਈ। ਸੱਚ ਦੀ ਕਮਾਈ, ਧਰਮ ਦਾ ਮਾਰਗ, ਧਰਮ ਦੇ ਮਾਰਗ ਤੇ ਚੱਲਣਾ। ਧਰਮ ਦੇ ਮਾਰਗ ਤੇ ਜਿਉਂ-ਜਿਉਂ ਤੁਸੀਂ ਚੱਲੋਗੇ, ਸਾਰੀ ਉਹ ਸੱਚ ਦੀ ਕਮਾਈ ਹੈ। ਜੋ ਕਮਾਈ ਤੁਸੀਂ ਧਰਮ ਦੇ ਮਾਰਗ ਤੇ ਚੱਲ ਕੇ ਕਰੋਗੇ, ਉਹ ਸਾਰੀ ਦੀ ਸਾਰੀ ਝੂਠ ਦੀ ਕਮਾਈ ਹੈ। ਧਰਮ ਦਾ ਮਾਰਗ ਹੈ ਸੇਵਾ, ਸਿਮਰਨ, ਭਜਨ, ਬੰਦਗੀ, ਹਰ ਪਲ ਮੌਤ ਔਰ ਮਾਲਕ ਨੂੰ ਯਾਦ ਰੱਖਣਾ। ਇਹ ਰੱਬ ਦੇ ਪਿਆਰੇ ਭਗਤਾਂ ਦੀ ਨਿਸ਼ਾਨੀ ਹੁੰਦੀ ਹੈ। ਉਹ ਹਰ ਸਮੇਂ ਆਪਣੀ ਮੌਤ ਔਰ ਵਾਹਿਗੁਰੂ ਨੂੰ ਯਾਦ ਰੱਖਦੇ ਹੈ। ਮੌਤ ਨੂੰ ਇਸ ਲਈ ਯਾਦ ਰੱਖਦੇ, ਉਹਨਾਂ ਨੂੰ ਚਿੰਤਾ ਹੁੰਦੀ ਹੈ, ਫਿਕਰ ਹੁੰਦੀ ਹੈ। ਹੁਣ ਜੋ ਅੱਜ ਦਾ ਮਨੁੱਖ ਹੈ, ਇਹ ਮੌਤ ਨੂੰ ਹੀ ਭੁੱਲਿਆ ਹੋਇਆ ਹੈ। ਮੈਂ ਨਾ ਮਰਬੂ ਮਰਬੂ ਸੰਸਾਰ। ਇਸ ਨੂੰ ਇਹੀ ਲੱਗ ਰਿਹਾ ਹੈ ਕਿ ਦੁਨੀਆ ਮਰਦੀ ਹੈ, ਮਰੀ ਜਾਵੇ, ਇਹ ਕਦੇ ਨਹੀਂ ਦੇਖਦਾ। ਨੈਣੀ ਦੇਖਤ ਇਹ ਜਗ ਜਾਈ। ਛੋਟੇ ਛੋਟੇ ਬੱਚੇ, ਜਵਾਨ, ਉਮਰ ਦਾ ਕੋਈ ਤਕਾਜ਼ਾ ਹੀ ਨਹੀਂ ਹੈ। ਨੈ ਬਾਰਕ ਨੈ ਜੋਬਨੇ ਨੈ ਬਿਰਧੀ ਕਿਛ ਬੰਦ, ਉਹ ਵੇਲਾ ਨਾ ਬੁਝੀਏ ਜੋ ਆਏ ਪਰੇਂਗੇ ਫੰਦ।
ਮਨੁੱਖ ਸੋਚਦਾ ਹੈ ਕਿ ਮੇਰੀ ਉਮਰ ਹਲੇ ਥੋੜ੍ਹੀ ਜਿਹੀ ਹੈ, ਹਲੇ ਤਾਂ ਮੇਰੇ ਸੱਠ, ਸੱਤਰ, ਅੱਸੀ, ਨੱਬੇ, ਸੌ ਸਾਲ ਹੋਣੇ, ਬਹੁਤ ਸਮਾਂ ਮੇਰੇ ਕੋਲ। ਪਰ ਇਹ ਨਹੀਂ ਪਤਾ, ਪਤਾ ਨਹੀਂ ਉਸ ਕਾਲ ਏਹਰੀ, ਉਸ ਕਾਲ ਨੇ ਕਾਲ ਏਰੀ ਫਿਰੇ ਵਧਕ ਜਿਉ, ਉਹ ਤਾਂ ਸ਼ਿਕਾਰ ਕਰਦੀ ਫਿਰਦੀ ਹੈ ਕਿ ਕਦੋਂ ਤੇਰਾ ਸਮਾਂ ਆਵੇ ਤੇ ਤੈਨੂੰ ਆਪਣੇ ਮੈਂ ਜਾਲ 'ਚ ਫਸਾ ਕੇ ਲੈ ਜਾਵਾਂ ਇੱਥੋਂ। ਹੁਣ ਜਿਸ ਨੂੰ ਮਾਲਕ ਯਾਦ ਆਉਣਾ, ਉਸ ਨੂੰ ਆਪਣੀ ਮੌਤ ਵੀ ਯਾਦ ਰਹਿਣੀ ਹੈ ਕਿ ਭਾਈ ਮੈਂ ਆਇਆ ਇਸ ਸੰਸਾਰ ਦੇ ਵਿੱਚ ਇੱਕ ਸੱਚ ਵਾਲੀ ਕਮਾਈ ਕਰਨ ਆਇਆ ਸੀ, ਹਲੇ ਤੱਕ ਹੋਈ ਨਹੀਂ ਹੈ, ਹਲੇ ਤੱਕ ਉਹ ਮੈਂ ਕਮਾਈ ਨਹੀਂ ਕਰ ਸਕਿਆ ਜਿਹੜੀ ਕਮਾਈ ਸੱਚ ਹੈ, ਅਟਲ ਹੈ, ਉਹ ਹੈ ਪਰਮਾਤਮਾ ਦੇ ਨਾਮ ਦੀ। ਉਸੇ ਚਿੰਤਾ ਵਿੱਚ ਰਹਿੰਦਾ ਹੈ, ਕਹਿੰਦੇ ਉਸ ਤੋਂ ਪਹਿਲਾਂ ਕਿ ਮੇਰੇ ਪ੍ਰਾਣ ਪਖੇਰੂ ਉੜ ਜਾਣ, ਮੇਰਾ ਸਰੀਰ ਖਤਮ ਹੋ ਜਾਵੇ, ਇਸ ਨੂੰ ਮਿਰਤਕ ਜਾਣ ਕੇ ਲੋਕਾਂ ਨੇ ਜਲਾ ਦੇਣਾ, ਦਫਨਾ ਦੇਣਾ, ਕਿ ਇਸ ਸਰੀਰ ਤੋਂ ਭਾਈ ਲਾਹਾ ਲੈ ਲਈਏ, ਸੱਚ ਵਾਲੀ ਕਮਾਈ ਕਰ ਲਈਏ। ਸੱਚ ਦੀ ਕਮਾਈ ਹੈ ਧਰਮ ਦਾ ਮਾਰਗ। ਧਰਮ ਦੇ ਮਾਰਗ ਤੇ ਜੋ ਜੋ ਧਰਮ ਤੈਨੂੰ ਸਿਖਾਉਂਦਾ ਹੈ। ਹੁਣ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹ ਭਾਈ ਧਰਮ ਦਾ ਮਾਰਗ ਹੈ ਕਿ ਅਕਾਲ ਪੁਰਖ ਤੇ ਘਰ, ਉਸ ਮਾਲਕ ਦੇ ਘਰ ਤੱਕ ਤੂੰ ਕਿਸ ਤਰ੍ਹਾਂ ਪਹੁੰਚਣਾ, ਕਿ ਇਸ ਮਾਰਗ ਦੇ ਸਦਕਾ ਹੀ ਤੂੰ ਮਾਲਕ ਨੂੰ ਮਿਲ ਸਕਦਾ ਹੈ। ਇਹੀ ਇੱਕ ਜਰੀਆ ਹੈ ਮਾਲਕ ਨੂੰ ਮਿਲਣ ਦਾ। ਪਰ ਮਨੁੱਖ ਨੇ ਅੱਜ ਇਸ ਸੰਸਾਰ ਨੇ ਇਸ ਨੂੰ ਇੱਕ ਜਰੀਆ ਬਣਾ ਲਿਆ ਕਿਰਤ ਦਾ, ਕਮਾਈ ਦਾ। ਜਰੀਆ ਕਿਹੜਾ ਚਾਹੀਦਾ ਸੀ ਕਿ ਇਸ ਜਰੀਏ ਭਾਈ ਅਸੀਂ ਪ੍ਰਮਾਤਮਾ ਨਾਲ ਮਿਲ ਸਕਦੇ ਹਾਂ। ਤੇ ਅੱਜ ਕੀ ਹੋ ਰਿਹਾ ਹੈ ਕਿ ਜਿਸ ਮਾਰਗ ਤੇ ਚੱਲ ਕੇ ਪ੍ਰਮਾਤਮਾ ਨਾਲ ਮਿਲਾਪ ਹੋਣਾ ਸੀ, ਅਸੀਂ ਉਸ ਮਾਰਗ ਨੂੰ, ਉਹਦੀ ਦਿਸ਼ਾ ਬਦਲ ਲਈ, ਮਾਇਆ ਵੱਲ, ਜੋ ਝੂਠੀ ਮਾਇਆ ਹੈ ਉਹਦੇ ਵੱਲ ਜੋੜ ਦਿੱਤਾ, ਉਧਰ ਨੂੰ ਵਧਣਾ ਸ਼ੁਰੂ ਕਰ ਦਿੱਤਾ। ਹੁਣ ਧਰਮ ਗ੍ਰੰਥ ਦਾ ਭਾਵ ਹੁੰਦਾ ਹੈ ਕਿ ਭਾਈ ਇਹਦੇ ਉੱਤੇ ਤੇਰੇ ਮੁਰਸ਼ਿਦ ਮਾਲਕ ਦੀ, ਤੇਰੇ ਉਸਤਾਦ ਦੀ ਗਿਆਨ ਵਾਲੀ ਭਾਸ਼ਾ ਲਿਖੀ ਹੋਈ ਹੈ, ਗਿਆਨ ਵਾਲੇ ਬੋਲ ਲਿਖੇ ਹੋਏ ਹੈ, ਜਿਸ ਨੂੰ ਤੂੰ ਮੰਨ ਕੇ ਕਿ ਇਹ ਤੂੰ ਭਾਈ ਵਿਧੀ ਕਰਨੀ ਹੈ, ਇਹ ਤੂੰ ਕਰਮ ਕਰਨੇ ਆ, ਫਿਰ ਤੂੰ ਗੁਣਾਂ 'ਚ ਸੰਪੰਨ ਹੋ ਜਾਏਗਾ। ਉਹ ਗੁਣ ਜਿਹੜੇ ਤੈਨੂੰ ਮਾਲਕ ਦੇ ਨਾਲ ਮਿਲਾ ਸਕਦੇ। ਗ੍ਰੰਥਾਂ ਵਿੱਚ ਸਭ ਕੁਝ ਇਹੀ ਲਿਖਿਆ ਬਸ। ਹੁਣ ਸੰਸਾਰ ਦੇ ਵਿੱਚ ਕੀ ਹੋ ਰਿਹਾ, ਸਿੱਖ ਜਗਤ ਵਿੱਚ ਕੀ ਹੋ ਰਿਹਾ, ਆਪਾਂ ਦੇਖਦੇ ਹੀ ਹਾਂ ਕਿ ਜਿਸ ਗ੍ਰੰਥ ਨੂੰ ਅਸੀਂ ਵਿਚਾਰਨਾ ਸੀ, ਸਮਝਣਾ ਸੀ, ਉਸ ਨੂੰ ਕੇਵਲ ਤੋਂ ਕੇਵਲ ਅਸੀਂ ਪੜ੍ਹਨ ਤੱਕ ਸੀਮਿਤ ਹੋ ਗਏ ਹਾਂ ਕਿ ਸਾਨੂੰ ਲੱਗਦਾ ਹੈ ਕਿ ਸਾਡੇ ਮਨਾਂ ਵਿੱਚ ਇੰਨਾ ਇਹ ਭਰਮ ਭੁਲੇਖਾ ਪੈ ਚੁੱਕਿਆ ਹੈ, ਇਸ ਨੂੰ ਕੇਵਲ ਤੋਂ ਕੇਵਲ ਉਹ ਮਾਲਕ ਖੁਦਾ ਵਾਹਿਗੁਰੂ ਨਿਰੰਕਾਰ ਗੁਰੂ ਨਾਨਕ ਸਾਹਿਬ ਹੀ ਕੱਢ ਸਕਦੇ ਹੈ। ਆਮ ਕਿਸੇ ਪ੍ਰਚਾਰਕ ਦੀ ਬਸ ਦੀ ਗੱਲ ਨਹੀਂ ਹੈ, ਕਿਸੇ ਇਨਸਾਨ ਦੀ ਗੱਲ ਨਹੀਂ ਹੈ ਕਿ ਜੋ ਤੁਹਾਡੇ ਅੰਦਰ ਭਰਮ ਭੁਲੇਖਾ ਪੈ ਚੁੱਕਿਆ ਨਾ, ਇਹਨੂੰ ਕੋਈ ਕੱਢ ਨਹੀਂ ਸਕਦਾ। ਉਹ ਭਰਮ ਭੁਲੇਖਾ ਹੈ ਕਿ ਪੜ੍ਹਨ ਦਾ ਵੀ, ਕਿ ਪੜ੍ਹੇ ਕੋਈ ਹੋਰ ਤੇ ਇਨਸਾਨ ਸੋਚਦਾ ਕਿ ਮੇਰਾ ਭਲਾ ਹੋ ਜੇ, ਮੇਰਾ ਫਾਇਦਾ ਹੋ ਜਾਵੇ। ਹੁਣ ਕਰਨ ਵਾਲਿਆਂ ਦਾ ਇਹ ਹੈ ਭਾਈ, ਉਹਨਾਂ ਦੀ ਕਿਰਤ ਹੈ। ਇਸ ਗੱਲ ਕਦੇ ਤੁਹਾਨੂੰ ਗਿਆਨ ਦੇਣਾ ਮੁਨਾਸਿਬ ਨਹੀਂ ਸਮਝਣਗੇ, ਚੰਗਾ ਨਹੀਂ ਸਮਝਣਗੇ। ਭਾਈ ਜੇ ਮੈਂ ਇਹ ਗੱਲ ਕਹਿ ਦਿੱਤੀ, ਇਹ ਤਾਂ ਮੇਰੇ ਹੀ ਢਿੱਡ ਤੇ ਲੱਤ ਵੱਜ ਜਾਣੀ ਹੈ। ਜਿੱਥੋਂ ਮਾਇਆ ਆ ਰਹੀ ਹੈ ਆਣ ਦਿਓ, ਨੀਚੇ ਤੋਂ ਲੈ ਕੇ ਉੱਪਰ ਤੱਕ, ਜਿਨ੍ਹਾਂ ਨੂੰ ਅਸੀਂ ਧਰਮ ਦੇ ਧਰਮ ਦਾ ਗਿਆਨ ਦੇਣ ਵਾਲੇ, ਭਾਵ ਜਿੱਥੋਂ ਸਾਰਾ ਹੁਕਮ ਸਿੱਖ ਜਗਤ ਲਈ ਆਣਾ, ਉਹ ਤਖਤ ਉੱਥੇ ਵੀ ਦੇਖ ਲਓ ਕੀ ਹੈ ਬਾਈ, ਕਿ ਤੁਹਾਨੂੰ ਕਦੇ ਮਹਿਸੂਸ ਹੋਇਆ ਜਾ ਕੇ ਤੁਸੀਂ ਜਦੋਂ ਗੁਜ਼ਰਦੇ ਆ ਕਮਰੇ ਅੱਗੇ ਦੀ ਕਿ ਬੰਦ ਕਮਰਾ, ਸ਼ੀਸ਼ਾ ਲੱਗਿਆ, ਕਿ ਇੱਕ ਪੜ੍ਹ ਰਿਹਾ ਹੈ, ਨਾ ਉਹਦੀ ਆਵਾਜ਼ ਆ ਰਹੀ ਹੈ, ਨਾ ਕਿ ਸਾਹਮਣੇ ਸੁਣਨ ਵਾਲਾ ਬੈਠਾ ਹੈ, ਕਿ ਨਾ ਕੋਈ ਉਸ ਬਾਣੀ ਨੂੰ ਸੁਣਨ ਵਾਲਾ ਹੈ। ਜੇ ਸੁਣਨ ਵਾਲਾ ਹੀ ਨਹੀਂ ਤਾਂ ਸਮਝਣਾ ਕਿਸਨੇ ਹੈ? ਤਾਂ ਇਹਦਾ ਤਾਂ ਇਹ ਹੀ ਨਾ ਕਿ ਬਾਣੀ ਜਿਸ ਨੂੰ ਅਸੀਂ ਕਿਰਤ ਵੱਲ ਲਾਇਆ ਹੋਇਆ, ਇਹ ਕਰਤੇ ਨਾਲ ਜੋੜਨ ਵਾਸਤੇ ਹੈ ਕਿ ਕਰਤੇ ਨਾਲ ਇਸ ਮਾਰਗ ਨਾਲ ਜੋੜਨਾ। ਹੁਣ ਜਿਸ ਤਖਤ ਵੱਲੋਂ ਹੁਕਮ ਆਉਣਾ ਚਾਹੀਦਾ ਸੀ ਭਾਈ ਇਹ ਸਭ ਕੁਝ ਮਨਮਤ ਹੈ, ਇਹ ਨਹੀਂ ਹੋਣੀ ਚਾਹੀਦੀ ਭਾਈ। ਉੱਥੇ ਉਹਨਾਂ ਦੇ ਆਪਣੇ ਹੀ ਘਰ ਇੰਨਾ ਕੁਛ, ਮਾਇਆ ਨੇ ਐਸਾ ਸਾਡੇ ਮਨਾਂ ਦੇ ਉੱਤੇ ਆਪਣੀ ਅਗਿਆਨਤਾ ਦਾ ਅੰਧੇਰਾ ਛਾਇਆ ਹੋਇਆ ਸਾਡੇ ਉੱਤੇ, ਮਾਇਆ ਦਾ ਪ੍ਰਭਾਵ ਹੀ ਇੰਨਾ ਸਾਡੇ ਉੱਤੇ ਕਿ ਨਹੀਂ ਬਈ ਸਲਾਹਾਂ ਦੇਣਗੇ, ਰਾਹਾਂ ਦੇਣਗੇ ਕਿ ਅਖੰਡ ਪਾਠ ਕਰਾ ਦੇ। ਇਹ ਮੂਲੋਂ ਹੀ ਮਨਮਤ ਹੈ, ਇਹ ਪਖੰਡ ਹੈ, ਅਖੰਡ ਨਹੀਂ ਹੈ। ਉਹ ਲਗਾਤਾਰ ਕੰਟੀਨਿਊ ਤੂੰ ਬਾਣੀ ਪੜ੍ਹਦ ਨਹੀਂ, ਕਿਸੇ ਨੇ ਸੁਣੀ ਨਹੀਂ। ਹੁਣ ਘਰਾਂ 'ਚ ਵੀ ਦੇਖ ਲਓ ਤੁਸੀਂ, ਕਿਤੇ ਵੀ ਹੁੰਦਾ ਪਾਠ ਹੁੰਦਾ ਵਾ, ਘਰਦਿਆਂ ਨੂੰ ਪਤਾ ਹੀ ਨਹੀਂ ਹੁੰਦਾ। ਘੰਟੀਆਂ ਵਜਾ ਵਜਾ ਕੇ ਕਦੇ ਚੌਰ ਮੇਜ਼ ਤੇ ਮਾਰੀਦੀ ਆ, ਕਦੇ ਗਲਾਸ ਚਮਚਾ ਖੜਕਾਈਦਾ, ਆਜੋ ਭਾਈ, ਕੋਈ ਸੁਣਨ ਵਾਲਾ ਵੀ ਨਹੀਂ ਹੁੰਦਾ। ਤੁਹਾਨੂੰ ਤਾਂ ਫਿਰ ਇਹੀ ਹੋ ਗਿਆ ਨਾ ਭਰਮ ਭੁਲੇਖਾ ਕਿ ਪੜ੍ਹ ਕੋਈ ਹੋਰ ਦਵੇ, ਸਾਨੂੰ ਫਾਇਦਾ ਹੋ ਜਾਣ। ਇਹ ਨਿਰਾ ਹੀ ਭਰਮ ਭੁਲੇਖਾ ਸਾਡੇ ਮਨਾਂ ਦੇ ਵਿੱਚ ਹੈ। ਪਾਇਆ ਕਿਹਨਾਂ ਨੇ ਹੋਏ ਆ? ਜਿਨ੍ਹਾਂ ਨੂੰ ਤੁਸੀਂ ਵੱਡੀਆਂ ਵੱਡੀਆਂ ਪਦਵੀਆਂ ਬ੍ਰਹਮ ਗਿਆਨੀ ਸੰਤਾਂ ਦੀਆਂ ਦੇ ਦਿੱਤੀਆਂ, ਪਾਠ ਕਰਾ ਦੀ ਸਾਡੇ ਡੇਰੇ ਆ ਕੇ। ਇਹ ਨਹੀਂ ਕਿਹਾ ਭਾਈ ਅਖੰਡ ਪਾਠ ਸਾਹਿਬ ਪਾਠ ਜੋ ਕੁਛ ਹੋ ਰਿਹਾ ਹੈ ਆ ਕੇ ਇੱਥੇ ਸਰਵਣ ਕਰ ਲੈ ਤੂੰ, ਪਾਠ ਰੈਗੂਲਰ ਚੱਲ ਰਿਹਾ ਵਾ, ਪਾਠ ਤਾਂ ਭਾਈ ਆਲਰੇਡੀ ਚੱਲ ਰਿਹਾ ਇੱਥੇ, ਤੂੰ ਸੁਣਨਾ ਕੇ ਸਰਵਣ ਕਰਨਾ ਔਰ ਉਸ ਮਾਰਗ ਤੇ ਤੇ ਚੱਲਣਾ। ਇਹ ਤਾਂ ਗੱਲ ਹੀ ਨਹੀਂ ਕਿਸੇ ਕੋਲ ਹੈਗੀ ਕਿ ਭਾਵੇਂ ਤਖਤ ਦੀ ਗੱਲ ਕਰੀਏ, ਵੱਡੇ ਵੱਡੇ ਗੁਰਦੁਆਰੇ, ਉਹ ਸਥਾਨ ਜੋ ਸਿੱਖ ਜਗਤ ਦੇ ਮਹਾਨ ਅਸਥਾਨ ਹਨ, ਭਾਵੇਂ ਸ੍ਰੀ ਹਰਿਮੰਦਰ ਸਾਹਿਬ ਹੋਵੇ, ਉੱਥੇ ਵੀ ਅਸੀਂ ਕੇਵਲ ਤੋਂ ਕੇਵਲ ਇਮਾਰਤਾਂ ਸਾਜ ਕੇ ਉਹਨੂੰ ਸੁੰਦਰ ਬਣਾਤਾ, ਸਜਾਵਟ ਲਾਤੀ, ਸੋਨਾ ਲਾ ਦਿੱਤਾ, ਭਾਵ ਇੱਕ ਬਿਲਡਿੰਗ ਤੌਰ ਤੇ ਅਸੀਂ ਜਾਣਦੇ ਹਾਂ। ਜਾਣਨਾ ਚਾਹੀਦਾ ਸੀ ਗਿਆਨ ਕਰਕੇ ਵੀ ਇਸ ਸਥਾਨ ਤੇ ਉੱਤੇ ਅਸਲ ਪਰਮਾਤਮਾ ਦਾ ਗਿਆਨ ਮਿਲਦਾ ਹੈ, ਗਿਆਨ ਦੇ ਭੰਡਾਰੇ ਨੇ ਇੱਥੇ। ਤੇ ਅਸੀਂ ਕੇਵਲ ਕੀ ਦੇਖਦੇ ਹਾਂ? ਇਮਾਰਤਾਂ ਵੱਲ ਦੇਖਦੇ ਹਾਂ, ਆਪਣੇ ਹੱਥੀਆਂ ਬਣਾਈਆਂ ਇਮਾਰਤਾਂ, ਉਹਨਾਂ ਨੂੰ ਜਾ ਕੇ ਮੱਥੇ ਟੇਕਦੇ ਹਾਂ, ਕਰੀ ਚੱਲ ਉਹ ਵੀ ਠੀਕ ਆ, ਪਰ ਭਾਈ ਉੱਥੇ ਹੋਣਾ ਤਾਂ ਚਾਹੀਦਾ ਸੀ ਗਿਆਨ। ਉਹ ਗਿਆਨ ਜਿਸ ਗਿਆਨ ਦੇ ਸਦਕਾ ਬਿਲਡਿੰਗਾਂ ਵੀ ਇੱਥੇ ਰਹਿ ਜਾਣੀ ਹੈ, ਪਰ ਕਿਸੇ ਸਥਾਨ ਤੋਂ ਹੁਣ ਤੁਸੀਂ ਸਕੂਲਾਂ ਕਾਲਜ ਪੜ੍ਹਾਈ ਕੀਤੀ ਸੀ, ਜਿੱਥੇ ਕੀਤੀ ਸੀ ਉਹ ਸਕੂਲ ਕਾਲਜ ਉੱਥੇ ਦੇ ਉੱਥੇ ਹੀ ਟਿਕੇ ਬੈਠੇ ਆ। ਉੱਥੇ ਲੱਖਾਂ ਆਏ, ਲੱਖਾਂ ਨੇ ਆਉਣਾ, ਲੱਖਾਂ ਚਲੇ ਗਏ, ਪਰ ਉੱਥੋਂ ਗਿਆਨ ਪ੍ਰਾਪਤ ਕੀਤਾ ਹੋਇਆ ਤੁਹਾਡੇ ਨਾਲ ਹੀ ਹੈ, ਜਿੱਦਾਂ ਤੁਸੀਂ ਜਾਂਦੇ ਹੋ ਨਾਲ ਹੀ ਤੁਰ ਪੈਂਦਾ, ਪਰ ਉਹ ਇਮਾਰਤ ਨਹੀਂ ਤੁਰਦੀ।
ਹੁਣ ਉਸੇ ਤਰ੍ਹਾਂ ਹੀ ਕੋਈ ਵੀ ਅਸਥਾਨ ਹੈ, ਜੇ ਉੱਥੇ ਗਿਆਨ ਵਾਲੀ ਗੱਲ ਨਹੀਂ, ਪ੍ਰਮਾਤਮਾ ਵਾਲੀ ਗੱਲ ਨਹੀਂ ਕੋਈ, ਇਹ ਕੀ ਹੋਇਆ ਜਾ ਕੇ ਬੈਠ ਕੇ ਕੀਰਤਨ ਹੋ ਰਿਹਾ, ਠੀਕ ਆ ਭਾਈ, ਪਰ ਭਾਈ ਜਿਸ ਦੇ ਦੁਆਰਾ ਤੁਹਾਨੂੰ ਪ੍ਰਮਾਤਮਾ ਦਾ ਮਿਲਾਪ ਹੋਣਾ, ਉਹ ਗਿਆਨ ਕਿੱਥੇ ਹੈ? ਗਿਆਨ ਤਾਂ ਸਾਡੇ ਭਰਮ ਭੁਲੇਖੇ ਪਾ ਦਿੱਤੇ ਕਿ ਨਹੀਂ ਭਾਈ ਤੂੰ ਸਿਰਫ ਪਾਠ ਕਰਾ ਦੇ ਸਾਡੇ ਸਥਾਨ ਤੇ ਆ ਕੇ। ਸਾਡੇ ਮਨਾਂ 'ਚ ਵੀ ਇਹੀ ਭਰਿਆ ਹੋਇਆ, ਇਹ ਤੁਹਾਡਾ ਕੀ ਖਿਆਲ ਹੈ ਕਿ ਕੋਈ ਪ੍ਰਚਾਰਕ ਗੱਲ ਕਹੇਗਾ ਕਿ ਤੁਸੀਂ ਠਾਹ ਮੰਨ ਜਾਣੀ ਜਾਂ ਸਿੱਖ ਜਗਤ ਵਿੱਚ ਬਦਲਾਅ ਆ ਜਾਣਾ? ਕਦੇ ਵੀ ਨਹੀਂ ਆਉਣਾ। ਕਿਉਂ? ਅਗਿਆਨਤਾ ਇੰਨੀ ਭਰੀ ਹੋਈ ਹੈ। ਇਸ ਅਗਿਆਨਤਾ ਦੇ ਸਦਕਾ ਸਾਡਾ ਜੋ ਮਿਆਰ ਸੀ, ਜਿੰਨਾ ਉੱਚਾ ਹੋਣਾ ਚਾਹੀਦਾ ਸੀ, ਉਹ ਅਸੀਂ ਓਨਾ ਹੀ ਥੱਲੇ ਸੁੱਟ ਚੁੱਕੇ ਹਾਂ ਕਿ ਅਸੀਂ ਸਭ ਤੋਂ ਵੱਡੇ ਭਰਮ ਭੁਲੇਖੇ ਦੇ ਵਿੱਚ ਪਏ ਹੋਏ ਹਾਂ। ਸਭ ਤੋਂ ਵੱਡਾ ਭਰਮ ਭੁਲੇਖਾ ਹੈ ਕਿ ਕਿ ਤੂੰ ਪੜ੍ਹੀ ਚੱਲ, ਬਹੁਤਾ ਹੁੰਦਾ ਨਾ ਸਾਡੇ ਮਨਾਂ 'ਚ ਹੁੰਦਾ ਪਾਠ ਕਰਾਈਏ, ਅਖੰਡ ਪਾਠ, ਸਹਿਜ ਪਾਠ। ਸਹਿਜ ਪਾਠ ਵੀ ਭਾਈ ਉਹਦੀ ਵੀ ਕੋਈ ਵਿਧੀ ਹੈ। ਵਿਧੀ ਇਹ ਹੈ ਕਿ ਲਓ ਭਾਈ ਸਿੰਘ ਸਾਹਿਬਾਨ, ਤੁਸੀਂ ਪਾਠ ਜਾਣਦੇ ਹੋ, ਸਾਨੂੰ ਤਾਂ ਇਹ ਹੁੰਦਾ ਵੀ ਸੱਤ ਦਿਨਾਂ 'ਚ ਪਾ ਦੇ, ਕੰਮ ਨਿਬੇੜ ਦੇ ਬਸ। ਸਹਿਜ ਦਾ ਮਤਲਬ ਹੁੰਦਾ ਕਿ ਸਹਿਜ ਮਤੇ ਦੇ ਨਾਲ ਨਿਤ ਬਾਣੀ ਪੜ੍ਹਨੀ, ਸੁਣਨੀ ਜਾਂ ਔਰ ਉਸ ਬਾਣੀ ਨੂੰ ਸਮਝਣਾ, ਵਿਚਾਰਨਾ, ਉਸ ਮਾਰਗ ਤੇ ਚੱਲਣਾ। ਇਹਦਾ ਮਤਲਬ ਹੀ ਅਸਲ 'ਚ ਇਹ ਹੈ, ਜਿਹੜੀ ਸਾਡੇ ਮਨਾਂ ਦੇ ਵਿੱਚ ਇਹ ਇੱਕ ਅਗਿਆਨਤਾ ਘਰ ਕਰ ਗਈ ਹੈ ਕਿ ਕੋਈ ਵੀ ਪੜ੍ਹ ਦੇਵੇ, ਬਸ ਪੜ੍ਹਵਾ ਲਈਏ ਕਿਸੇ ਤੋਂ, ਸਾਡਾ ਆਧਾਰ ਹੋਊਗਾ। ਕਿਸ ਦਾ ਹੋਇਆ ਵੀ? ਜੇ ਕੋਈ ਕਹਿੰਦਾ ਅਸੀਂ ਕਰ ਸਕਦੇ ਹਾਂ। ਪਿੱਛੇ ਜੇ ਜਦੋਂ ਕਿਸਾਨੀ ਮਸਲਾ ਚੱਲ ਰਿਹਾ ਸੀ, ਕਿੰਨੇ ਕਿਸਾਨ ਭਰਾ ਉਸ ਧਰਨੇ ਤੇ ਬੈਠੇ ਹੈ, ਉਦੋਂ ਇੱਕ ਵੀ ਪ੍ਰਚਾਰਕ ਸੱਜਣ ਸਾਹਿਬਾਨ ਨੇ ਇਹ ਗੱਲ ਕਹੀ ਸੀ, ਕਹਿੰਦੇ ਬਾਬਾ ਜੀ ਉੱਠੋ ਹੁਣ ਤੁਸੀਂ, ਜਿਹੜੇ ਕਹਿੰਦੇ ਸੀ ਸੰਪਟ ਪਾਠ ਕਰਵਾ ਦਿੰਦੇ ਆ ਤੇ ਤੁਹਾਡੇ ਕਾਰਜ ਰਾਸ ਹੋਣਗੇ। ਉਸ ਭਾਈ ਸਾਹਿਬ ਨੇ ਫਿਰ ਕਿਹਾ ਸੀ ਕਿ ਲੈ ਭਾਈ ਅਸੀਂ ਸਾਰਾ ਖਰਚਾ ਦਿੰਨੇ ਆ, ਇੱਕ ਛੱਡ ਦੋ ਪੰਜ ਜਿੰਨੇ ਕਰਾਉਣੇ ਆ ਕਰਾਓ, ਜਿੰਨੇ ਲੱਖਾਂ ਲੱਗਦੇ ਆ ਮੈਂ ਲਾਉਣਾ, ਤੁਸੀਂ ਸੰਪਟ ਪਾਠ ਕਰੋ, ਆ ਬਿਪਤਾ ਸਾਡੀ ਹੱਲ ਹੋ ਜਾਵੇ। ਉਹ ਭਾਈ ਜੇ ਇਹ ਕਰਨ ਦੇ ਨਾਲ ਹੀ ਗੱਲ ਬਣਦੀ ਤੇ ਭਾਈ ਜੇ ਉਹ ਮਸਲੇ ਭਾਵੇਂ ਕੌਮ ਦੇ ਆ, ਭਾਵੇਂ ਦੇਸ਼ ਦੇ ਆ, ਭਾਵੇਂ ਬਾਰਡਰਾਂ ਦੇ ਆ, ਤੇਰੇ ਵਿਛੜੇ ਹੋਏ ਗੁਰਦੁਆਰਿਆਂ ਦੇ ਆ, ਕਿ ਉਹਨਾਂ ਦੇ ਉੱਤੇ ਭਾਈ ਤੇਰੇ ਇਹ ਪਾਠ ਅਸਰ ਕਿਉਂ ਨਹੀਂ ਕਰਦੇ? ਕਦੇ ਆਪਾਂ ਸੋਚਦੇ ਹੀ ਨਹੀਂ ਹੈ ਕਿ ਲਓ ਭਾਈ ਕਹਿੰਦੇ ਵੀ ਸੰਪਟ ਪਾਠ ਕਰਾਉਣਾ ਵਾ, ਵੀ ਆਹ ਇੰਨਾ ਸਮਾਨ ਲਿਆ ਦੀ, ਲੱਖ ਡੇਢ ਲੱਖ ਰੁਪਇਆ ਖਰਚ ਕਰਾ ਲੈਂਦੇ ਆ, ਔਰ ਜਿਹਨੇ ਕਰਾਉਣਾ ਹੁੰਦਾ ਉਹਨੂੰ ਇੱਕ ਸ਼ਬਦ ਵੀ ਸੁਣਨ ਨੂੰ ਨਹੀਂ ਮਿਲਦਾ। ਹੁਣ ਤਾਂ ਕਹਣੇ ਬਾਹਰ ਬੈਠ ਭਾਈ, ਅੰਦਰ ਸਿੰਘ ਸੰਘ ਸਾਹਿਬ ਜਾਣਗੇ, ਪਾਠੀ ਜਾਣਗੇ, ਉਹ ਵੀ ਤਿੰਨ ਦਿਨ ਅੰਦਰ ਹੀ ਰਹਿਣਗੇ, ਬਾਹਰ ਨਹੀਂ ਆਉਣਾ, ਰੋਟੀ ਪਾਣੀ ਖਿੜਕੀ ਤੇ ਹੀ ਰੱਖ ਦੇਣਾ। ਭਾਵ ਤੁਹਾਨੂੰ ਇੰਨੀਆਂ ਵਿਧੀਆਂ 'ਚ ਫਸਾ ਦਿੰਦੇ ਆ, ਤੁਸੀਂ ਭਰਮ ਭੁਲੇਖੇ 'ਚ ਪੈ ਜਾਂਦੇ ਹੋ ਉਸੇ ਟਾਈਮ, ਲੈ ਵੀ ਇਹ ਤਾਂ ਇੱਕ ਮਹਾਨ ਬਾਬਾ ਹੋ ਗਿਆ। ਇਹੀ ਗੱਲ ਹੁੰਦੀ ਹੈ ਨਾ ਸਾਡੇ ਮਨਾਂ ਦੇ ਵਿੱਚ। ਪਰ ਭਾਈ ਜੇ ਏਦਾਂ ਹੁੰਦਾ ਵੈ, ਇੰਨੇ ਤੁਸੀਂ ਪਾਠ ਕਰਾਉਂਦੇ ਹੋ ਰੋਜ਼ ਦੀ ਰੋਜ਼, ਤੁਸੀਂ ਰੋਜ਼ ਵੀ ਇੱਕ ਇੱਕ ਅਰਦਾਸ ਕਰਵਾ ਦੋ ਕਿ ਆ ਸਾਰੇ ਜਣੇ ਹਜ਼ਾਰ ਪੰਦਰਾਂ ਸੌ ਇੱਕ ਜਗ੍ਹਾ ਤੇ ਪਾਠ ਹੁੰਦੇ ਆ, ਚਲੇ ਜਾਓ ਹਰਿਮੰਦਰ ਸਾਹਿਬ, ਕਿ ਭਾਈ ਇਹਨਾਂ ਦੀ ਇੱਕੋ ਹੀ ਅਰਦਾਸ ਹੋਵੇ ਕਿ ਸਤਿਗੁਰੂ ਪਾਤਸ਼ਾਹ ਅਸੀਂ ਪਾਠ ਕੀਤੇ ਆ, ਇਹਦਾ ਫਲ ਇਹੀ ਆ ਕਿ ਸਾਨੂੰ ਜਿਨ੍ਹਾਂ ਗੁਰਧਾਮਾਂ ਤੋਂ ਵਿਛੋੜ ਦਿੱਤਾ ਉਹਦੇ ਮਾਰਗ ਖੋਲ ਦੇ, ਅਸੀਂ ਉਸ ਨਨਕਾਣੇ ਸਾਹਿਬ ਦੀ ਸੇਵਾ ਕਰ ਸਕੀਏ ਜਿੱਥੇ ਮੇਰੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ। ਭਾਈ ਜਦੋਂ ਇੰਨੀ ਕੁ ਗੱਲ ਨਹੀਂ ਸਤਿਗੁਰ ਸੁਣਦੇ, ਤੁਹਾਡੀ ਬਾਣੀ ਪੜ੍ਹਿਆ ਹੋਇਆ, ਐਡਾ ਵੱਡਾ ਮਹਾਨ ਕਾਰਜ ਹੋਵੇ ਤੇ ਤੁਸੀਂ ਕਿੱਥੋਂ ਉਮੀਦਾਂ ਲਾਈ ਬੈਠੇ ਹੋ ਕਿ ਤੁਸੀਂ ਆਪਣੀਆਂ ਛੋਟੀਆਂ ਛੋਟੀਆਂ ਮੰਗ, ਇਹ ਤੁਸੀਂ ਕੇਵਲ ਤੋਂ ਕੇਵਲ ਇੱਕ ਇਹ ਰੀਤ ਹੀ ਹੈ ਤੁਹਾਡੀ ਇੱਕ, ਕੋਈ ਮਰ ਗਿਆ, ਕੋਈ ਵਿਆਹ ਸ਼ਾਦੀ ਆ, ਕੋਈ ਹੋਰ ਹੋ ਗਿਆ, ਪਾਠ ਕਰਾਤਾ, ਸਹਿਜ ਅਖੰਡ ਇਹੀ ਕਰਵਾ ਦਿੱਤਾ ਨਾ। ਇਹ ਕੇਵਲ ਤੋਂ ਕੇਵਲ ਕੌਮ ਨੂੰ ਮਨਮਤ ਵੱਲ ਲਿਜਾ ਰਹੇ ਆ, ਇਹ ਗੁਰਮਤ ਨਹੀਂ ਹੈ। ਗੁਰਮਤ ਤਾਂ ਇਹ ਹੈ ਭਾਈ ਰੋਜ਼ ਪੜ੍ਹੋ, ਰੋਜ਼ ਸਰਵਣ ਕਰੋ, ਜੋ ਵੀ ਗੁਰੂ ਦਾ ਪਿਆਰਾ ਹੈ, ਜਿਸ ਨੂੰ ਜਿਵੇਂ ਇਸ ਤਰ੍ਹਾਂ ਤੁਸੀਂ ਟੀਚਰ ਰੱਖਦੇ ਹੋ ਬੱਚਿਆਂ ਨੂੰ ਪੜ੍ਹਾਉਣ ਦੀ ਖਾਤਰ, ਭਾਵੇਂ ਸਕੂਲ ਦੇ ਵਿੱਚ ਆ ਭਾਵੇਂ ਟਿਊਸ਼ਨ ਤੇ ਆ, ਉਹਨੂੰ ਸਪੈਸ਼ਲ ਤੁਸੀਂ ਪਗਾਰ ਦਿੰਦੇ ਹੋ, ਸੈਲਰੀ ਦਿੰਦੇ ਹੋ, ਤਨਖਾਹ ਦਿੰਦੇ ਹੋ, ਮਾਣ ਤਾਣ ਕਰਦੇ ਹੋ ਕਿ ਉਹ ਤੋਂ ਅਸੀਂ ਉਹ ਗਿਆਨ ਲੈ ਲਈਏ ਜਿਸ ਗਿਆਨ ਦੇ ਸਦਕਾ ਸਾਨੂੰ ਇਸ ਸੰਸਾਰ ਦੇ ਵਿੱਚ ਕੋਈ ਉੱਚ ਪਦਵੀ ਮਿਲ ਜਾਵੇ। ਉਸੇ ਤਰ੍ਹਾਂ ਧਰਮ ਦੇ ਵਿੱਚ ਵੀ ਜੋ ਧਰਮ ਦੇ ਗਿਆਨ ਜਿਨ੍ਹਾਂ ਨੇ ਕਿਸੇ ਸਕੂਲ ਕਾਲਜ ਤੋਂ ਕਿਤੋਂ ਵੀ ਵਿੱਦਿਆ ਪੜ੍ਹੀ ਹੈ ਭਾਈ, ਧਾਰਮਿਕ ਸਥਾਨਾਂ ਤੋਂ, ਟਕਸਾਲਾਂ ਨੇ, ਸ਼੍ਰੋਮਣੀ ਕਮੇਟੀ ਦੇ ਸਥਾਨ ਨੇ, ਸਿੱਖ ਮਿਸ਼ਨਰੀ ਕਾਲਜ ਨੇ, ਜਿੱਥੇ ਉਹਨਾਂ ਨੇ ਪੜ੍ਹਾਈ ਕੀਤੀ ਹੈ ਭਾਈ, ਉਹ ਉਹਨਾਂ ਉਸਤਾਦਾਂ ਤੋਂ ਪੜ੍ਹ ਕੇ ਆਏ ਜਿਨ੍ਹਾਂ ਕੋਲ ਮਾਰਗ ਸੀ, ਭਾਵ ਗਾਂਹ ਦੀ ਗਾਂਹ ਮਾਰਗ ਚੱਲਦਾ ਆ ਰਿਹਾ। ਉਹਦੇ ਕੋਲ ਬੈਠੋ ਜਾ ਕੇ ਭਾਈ, ਨਿੱਤ ਜਾ ਕੇ ਬਾਣੀ। ਇਹ ਨਹੀਂ ਹੈ ਕਿ ਅਸੀਂ ਨਿਤਨੇਮ ਕਰ ਲਿਆ, ਬਾਣੀ ਪੜ੍ਹ ਲਈ ਵੀ ਸਾਡਾ ਹੁਣ ਦਿਨ ਸਫਲ ਹੋ ਗਿਆ। ਸਫਲ ਹੋਣਾ ਭਾਈ ਜਿੰਨਾ ਚਿਰ ਤੂੰ ਮੰਨਦਾ ਨਹੀਂ।
ਇਹ ਸਾਨੂੰ ਦੱਸਦਾ ਹੀ ਕੋਈ ਨਹੀਂ ਹੈ। ਹਰ ਕੋਈ ਕਹਿੰਦਾ ਪੜ੍ਹੀ ਜਾ, ਪੜ੍ਹੀ ਜਾ। ਜਿਹਦੀ ਬਾਣੀ ਹੈ ਉਹ ਕਹਿੰਦਾ ਮੈਂ ਤੇਰੀ ਪੜ੍ਹਾਈ ਤੋਂ ਕੀ ਲੈਣਾ, ਉਹਨੇ ਕੰਮ ਹੀ ਨਿਬੇੜਤਾ, ਪੜ੍ਹਿਆ ਮੁਕਤ ਨਾ ਹੋਏ। ਜਿਹਦੀ ਬਾਣੀ ਨੂੰ ਪੜ੍ਹ ਪੜ੍ਹ ਕੇ ਅਸੀਂ ਨਿਤ ਪ੍ਰਤੀ ਦਿਨ ਸਾਰੀ ਬਾਣੀ ਵੀ ਕੰਠ ਕਰ ਲਈ ਹੈ, ਪਰ ਉਹਦੇ ਵਿੱਚੋਂ ਹੀ ਆਵਾਜ਼ ਆਈ, ਕਹਿੰਦੇ ਨਾ ਬਈ ਪੜ੍ਹਿਆ ਮੁਕਤ ਨਾ ਹੋਏ। ਕਹਿੰਦੇ ਇਕੱਲੀ ਪੜ੍ਹਾਈ ਦੇ ਨਾਲ ਮੁਕਤ ਨਹੀਂ ਹੋਣੀ, ਮੁਕਤੀ ਹੋਣੀ ਆ ਜਿੰਨਾ ਚਿਰ ਮੰਨਦਾ ਨਹੀਂ। ਜਿਸ ਗੱਲ ਨੂੰ ਮੰਨਣਾ ਭਾਵੇਂ ਉਹ ਤੋਂ ਪਹਿਲਾਂ ਵਿਚਾਰ ਲੈ। ਜੇ ਤੂੰ ਸੱਚਾ ਸਿੱਖ ਆ, ਸਿੱਧੀ ਗੱਲ ਜੋ ਗੁਰੂ ਨਾਨਕ ਸਾਹਿਬ ਨੇ ਕਹਿਤੀ ਮੰਨ ਲੜੀ, ਆਪਣੀ ਕੋਈ ਸੋਚ ਰੱਖਣੀ ਹੀ ਨਹੀਂ। ਮੈਂ ਨਹੀਂ ਵਿਚਾਰ ਨਹੀਂ, ਮੇਰੇ ਗੁਰੂ ਨਾਨਕ ਨੇ ਜੋ ਹੁਕਮ ਕਹਿਤਾ ਸੱਤ ਬਚਨ ਆ, ਬਸ ਇਹ ਤੇ ਚੱਲਣਾ ਵਾ। ਇਹ ਜੋ ਗਿਆਨ ਸੀ ਸਾਡੇ ਵਿੱਚ, ਇਹ ਕੋਈ ਅੱਜ ਦਾ ਨਹੀਂ ਪਿਆ ਹੋਇਆ ਕਿ ਅੱਜ ਹੀ ਅਸੀਂ ਸ਼ੁਰੂਆਤ ਕਰ ਲਈ। ਇਹ ਤਾਂ ਭਾਈ ਬਹੁਤ ਪੁਰਾਣਾ ਸਮਾਂ ਚੱਲਦਾ ਆ ਰਿਹਾ ਹੈ ਕਿ ਸਾਨੂੰ ਇਹਨਾਂ ਭਰਮ ਭੁਲੇਖਿਆਂ 'ਚ ਪਾਇਆ, ਸਾਨੂੰ ਅਸਲ ਦੇ ਵਿੱਚੋਂ ਸਿੱਖੀ ਨੇ ਤੋੜਤਾ ਇਸ ਮਨਮਤ ਦੇ ਮਾਰਗ ਨੇ। ਭਲਾ ਹੋ ਸਕਦਾ ਜੇ ਤਾਂ ਭਾਈ ਇਹ ਤਾਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਕਹਿ ਸਕਦੇ ਹਨ ਕਿ ਭਾਈ ਇਹ ਮਨਮਤ ਹੈ, ਇਹ ਭਾਈ ਸਭ ਕੁਝ ਇਹ ਬੰਦ ਕਰੋ, ਕੇਵਲ ਤੋਂ ਕੇਵਲ ਬਾਣੀ ਨਿਤ ਪੜੋ, ਵਿਚਾਰੋ, ਉਸ ਮਾਰਗ ਤੇ ਚੱਲਣਾ। ਜੋ ਤੁਸੀਂ ਕੁਝ ਕਰਦੇ ਹੋ ਸਾਰਾ ਮਨਮਤ ਆ। ਕਿਵੇਂ ਕਹਿ ਦੇਣਗੇ ਭਾਈ ਕਰੋੜਾਂ ਦੀ ਕਮਾਈ ਹੈ ਰੋਜ਼ ਦੀ ਇੱਕ ਸਥਾਨ ਦੀ, ਕਿਵੇਂ ਬੰਦ ਕਰਾ ਦੇਣਗੇ? ਲੋਕ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪਹਿਲਾਂ ਲਿਆ ਕੇ ਪੈਸੇ ਜਮ੍ਹਾਂ ਕਰਾਂਗੇ, ਸਾਡਾ ਪਾਠ ਕਰਾ ਦਿਓ ਜੀ। ਉਹਨਾਂ ਨੂੰ ਇਹ ਨਹੀਂ ਕਹਿਣਾ ਵੀ ਨਾ, ਇੱਕ ਪਾਠ ਚੱਲਦਾ, ਸਾਰਾ ਪਰਿਵਾਰ ਆਓ, ਉੱਥੇ ਬੈਠ ਕੇ ਸ਼ਾਂਤੀ ਨਾਲ ਸੁਣੋ, ਕਿੰਨਾ ਸ਼ਾਂਤਮਈ ਮਾਹੌਲ ਹੈ ਇੱਥੇ ਦਾ ਦਰਬਾਰ ਸਾਹਿਬ ਦਾ, ਬਾਣੀ ਸੁਣਾ ਕੇ ਬਸ। ਜੇ ਇੰਨੀ ਗੱਲ ਕਹਿਤੀ ਫਿਰ ਪੈਸੇ ਨਹੀਂ ਮਿਲਣੇ। ਉਹੀ ਗੱਲ ਆ ਗਈ ਨਾ ਮਾਇਆ, ਕਿ ਸਾਰੀ ਖੇਡ ਮਾਇਆ ਹੀ ਰਚੀ ਹੋਈ ਹੈ ਕਿ ਸਾਨੂੰ ਭਰਮ ਭੁਲੇਖਿਆਂ ਵਿੱਚ ਆ। ਇਹ ਸੰਸਾਰ ਦੇ ਵਿੱਚ ਨਹੀਂ ਹੋ ਸਕਦਾ ਕਿ ਸਾਰਾ ਸੰਸਾਰ ਬਦਲ ਜਾਏਗਾ ਕਿ ਨਹੀਂ ਬਈ, ਇਹ ਤਾਂ ਬਾਕੀ ਮਨਮਤ ਸੀ। ਕੋਈ ਵੀ ਸਮਝਾਈ ਜਾਵੇ ਆ, ਕਿਸੇ ਨੇ ਨਹੀਂ ਮੰਨਣਾ। ਇਹ ਤਾਂ ਕੇਵਲ ਤੋਂ ਕੇਵਲ ਉਹ ਗੁਰੂ ਨਾਨਕ ਸਾਹਿਬ ਖੁਦ ਕਿਰਪਾ ਕਰ ਦੇਣ, ਮਿਹਰ ਕਰ ਦੇਣ ਅਕਾਲ ਪੁਰਖ, ਕਿ ਇਨਸਾਨ ਨੂੰ ਇਸ ਭਰਮ ਭੁਲੇਖੇ ਚੋਂ ਕੱਢ ਦੇਵੇ। ਸੰਸਾਰ ਤਾਂ ਨਹੀਂ, ਪਰ ਭਾਈ ਜੋ ਆਪਣਾ ਜੀਵਨ ਦੇ ਵਿੱਚ ਬਦਲਾਵ ਕਰਨਾ ਚਾਹੁੰਦਾ ਹੈ ਤੇ ਭਾਈ ਜੀ ਸੱਦ ਕੇ ਜਿੰਨੀ ਮਰਜ਼ੀ ਪੜ੍ਹ, ਜੇ ਸੱਚਾ ਗੁਰੂ ਦਾ ਸਿੱਖ ਆ, ਕੋਈ ਵਿਚਾਰਨ ਦੀ ਲੋੜ ਨਹੀਂ, ਸਿੱਧੀ ਮੰਨਣ ਤੇ ਗੱਲ ਆ ਕਿ ਮੇਰੇ ਗੁਰੂ ਨਾਨਕ ਸਾਹਿਬ ਨੇ ਕਹਿਤੀ ਮੈਂ ਤਾਂ ਮੰਨਣੀ ਆ ਬਸ। ਜੇ ਤੈਨੂੰ ਕੋਈ ਸ਼ੰਕਾ ਲੱਗਦੀ ਹੈ ਵਿਚਾਰ ਲੈ, ਸਮਝ ਲੈ, ਫਿਰ ਤੈਨੂੰ ਲੱਗਿਆ ਵੀ ਬਾਕੀ।